ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਭਰਾ FOJI DHAMOT CLUB channel ਦੇ ਨਾਲ ਜੁੜੇ ਹੋਏ ਨੇ, ਵੀਡੀਓ ਦੇਖ ਰਹੇ ਹੋ ਤੁਸੀਂ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਅੱਜ ਤੁਹਾਡੇ ਲਈ ਆਪਾਂ ਇੱਕ ਬਹੁਤ ਵਧੀਆ ਵੀਡੀਓ ਬਣਾਉਣ ਜਾ ਰਹੇ ਹਾਂ। ਵੀਡੀਓ ਨੂੰ ਐਂਡ ਤੱਕਰ ਜ਼ਰੂਰ ਵੀਰੇ ਦੇਖਿਓ। ਸਾਰੇ ਕਬੂਤਰਬਾਜ਼ ਭਰਾ ਜਿਹੜੇ ਇੰਡੀਆ ਵਾਲੇ ਨੇ, ਖਾਸ ਕਰਕੇ ਆਪਣੇ ਵੀਰ, ਵੀਡੀਓ ਨੂੰ ਐਂਡ ਤੱਕਰ ਜ਼ਰੂਰ ਦੇਖਿਓ ਸਾਰੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਤਾਜ਼ਾ ਆਲੂ ਬੁਖਾਰਾ ਮਿਲਦਾ ਬਾਹਰੋਂ, ਆਪਾਂ ਉਹ ਦਿਖਾਉਣ ਜਾ ਰਹੇ ਹਾਂ ਵੀਰੇ। ਤਾਜ਼ਾ ਤੇ ਹਰਾ ਆਲੂ ਬੁਖਾਰਾ ਜਿਹੜਾ ਬਾਹਰੋਂ ਮਿਲਦਾ। ਸੁੱਕਾ ਆਲੂ ਬੁਖਾਰਾ ਤਾਂ ਤੁਸੀਂ ਸੁਕਾਇਆ ਹੋਇਆ ਆਮ ਹੀ ਦੇਖਿਆ, ਤਕਰੀਬਨ ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੇ ਦੇਖਿਆ ਹੀ ਆ ਜਿਹੜਾ ਸੁੱਕਾ ਆਲੂ ਬੁਖਾਰਾ ਮਿਲਦਾ ਬਾਹਰੋਂ। ਕਈ ਕਬੂਤਰਬਾਜ਼ ਭਰਾਵਾਂ ਨੇ ਤਾਂ ਮੰਗਵਾਇਆ ਵੀ ਹੋਣਾ ਬਾਹਰੋਂ, ਕਬੂਤਰਾਂ ਨੂੰ ਲਾ ਕੇ ਵੀ ਦੇਖਿਆ ਹੋਣਾ ਸੁੱਕਾ ਹੋਇਆ ਆਲੂ ਬੁਖਾਰਾ, ਸੁਕਾਇਆ ਹੋਇਆ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜ਼ਾ ਆਲੂ ਬੁਖਾਰਾ ਦਿਖਾਉਣ ਜਾ ਰਹੇ ਹਾਂ ਜਿਹੜਾ ਬਾਹਰੋਂ ਮਿਲਦਾ। ਇਹ ਤਾਜ਼ੇ ਆਲੂ ਬੁਖਾਰੇ ਨੂੰ ਇਹ ਵੀਰੇ ਸੁਕਾ ਕੇ ਪੈਕਟਾਂ ਦੇ ਵਿੱਚ ਬੰਦ ਕਰਿਆ ਜਾਂਦਾ, ਜਿਹੜਾ ਤੁਸੀਂ ਇੰਡੀਆ ਮੰਗਾ ਕੇ ਵਰਤਦੇ ਹੋ। ਮੇਰਾ ਵੀਡੀਓ ਬਣਾਉਣ ਦਾ ਮਕਸਦ ਹੈ ਜਿਹੜਾ ਅੱਜ ਵਾਲੀ ਦਾ, ਆਪਾਂ ਨੇ ਤੁਹਾਨੂੰ ਕੁਆਲਿਟੀ ਚੈੱਕ ਕਰਾਉਣੀ ਹੈ। ਸੁੱਕੇ ਹੋਏ ਆਲੂ ਬੁਖਾਰੇ ਦੀ ਕੁਆਲਿਟੀ ਤਾਂ ਤੁਸੀਂ ਦੇਖੀ ਹੋ ਸੀ ਪਹਿਲੀ ਵੀਡੀਓ ਦੇ ਵਿੱਚ, ਜਿਹੜੀ ਮੈਂ ਉੱਪਰ ਅਪਲੋਡ ਕਰੀ ਹੋਈ ਆ, ਸੁੱਕੇ ਹੋਏ ਆਲੂ ਬੁਖਾਰਿਆਂ ਦੀ ਕੁਆਲਿਟੀ ਤੁਸੀਂ ਦੇਖੀ ਆ। ਅੱਜ ਵਾਲੀ ਵੀਡੀਓ ਆ ਜਿਹੜੀ ਬਹੁਤ ਹੀ ਵਧੀਆ ਤੇ ਖਾਸ ਵੀਡੀਓ ਤੁਹਾਡੇ ਲਈ ਬਣਾਈ ਆ ਆਪਾਂ ਨੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜ਼ਾ ਆਲੂ ਬੁਖਾਰਾ ਦਿਖਾਉਣ ਜਾ ਰਹੇ ਹਾਂ, ਜਿਹੜਾ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀਰੇ ਮੌਜੂਦ ਆ, ਜਿਹੜਾ 2-4 ਦਿਨ ਪਹਿਲਾਂ ਹੀ ਦਰਖਤ ਤੋਂ ਟੁੱਟ ਕੇ ਆਉਂਦਾ ਨਾ, ਮਾਰਕੀਟ ਦੇ ਵਿੱਚ ਵਿਕਰੀ ਦੇ ਵਾਸਤੇ ਲੱਗਿਆ ਹੋਇਆ, 2-4 ਦਿਨ ਪਹਿਲਾਂ ਹੀ ਤੜਾਈ ਹੁੰਦੀ ਹੈ ਜਿਹਦੀ, ਬਿਲਕੁਲ ਤਾਜ਼ਾ ਤੇ ਹਰਾ ਆਲੂ ਬੁਖਾਰਾ। ਇਹਨੂੰ ਸੁਕਾ ਕੇ ਇਹੀ ਪੈਕਟਾਂ ਦੇ ਵਿੱਚ ਬੰਦ ਕਰਿਆ ਜਾਂਦਾ, ਕਿਉਂਕਿ ਜਿੰਨਾ ਟਾਈਮ ਲੰਘੀ ਜਾਂਦਾ ਉਨਾ ਇਹ ਰੰਗ ਫੜੀ ਜਾਂਦਾ। ਤਾਂ ਵੀਡੀਓ ਦੇ ਨਾਲ ਵੀਰੇ ਜ਼ਰੂਰ ਮੇਰੇ ਭਰਾ ਜੁੜ ਜਾਓ। ਆਜੋ ਦਿਖਾਈਏ ਤੁਹਾਨੂੰ ਤਾਜ਼ੇ ਆਲੂ ਬੁਖਾਰੇ ਵੀਰੇ, ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਮੌਜੂਦ ਨੇ। ਸੁੱਕੇ ਹੋਏ ਤਾਂ ਤੁਸੀਂ ਆਮ ਹੀ ਦੇਖੇ ਨੇ, ਅੱਜ ਤੁਹਾਨੂੰ ਤਾਜ਼ਾ ਆਲੂ ਬੁਖਾਰਾ ਦਿਖਾਉਣ ਜਾ ਰਹੇ ਹਾਂ। ਜੁੜ ਜਾਓ ਵੀਡੀਓ ਦੇ ਨਾਲ ਸਾਰੇ ਭਰਾ।
ਹਾਂਜੀ ਮੇਰੇ ਭਰਾ, ਜਿੰਨੇ ਵੀ ਬਾਈ ਆਪਣੇ ਕਬੂਤਰਬਾਜ਼ ਭਰਾ ਜੁੜ ਗਏ ਨੇ ਵੀਡੀਓ ਦੇ ਨਾਲ, ਵੀਡੀਓ ਦੇਖ ਰਹੇ ਨੇ, ਆਹ ਜਿਹੜੀ ਅੱਜ ਵੀਡੀਓ ਚੱਲ ਰਹੀ ਆ ਸਕਰੀਨ ਦੇ ਉੱਤੇ, ਇਹ ਨੇ ਜੀ ਤਾਜ਼ੇ ਆਲੂ ਬੁਖਾਰੇ, ਜਿਹੜੇ ਬਾਹਰਲੀ ਕੰਟਰੀ ਦੇ ਵਿੱਚ, ਇਟਲੀ ਦੇ ਵਿੱਚ ਬਾਈ ਮੌਜੂਦਾ ਟਾਈਮ ਦੇ ਵਿੱਚ ਮੌਜੂਦ ਨੇ। ਬਿਲਕੁਲ ਤਾਜ਼ਾ ਤੇ ਹਰਾ ਆਲੂ ਬੁਖਾਰਾ ਆ। ਮੈਂ ਤੁਹਾਨੂੰ ਜ਼ੂਮ ਕਰਕੇ ਵੀ ਵੀਰੇ ਦਿਖਾਉਣਾ। ਆ ਦੇਖੋ ਵੀਰੇ, ਜਿੰਨੇ ਵੀ ਕਬੂਤਰਬਾਜ਼ ਭਰਾ ਆਪਣੇ ਇੰਡੀਆ ਵਾਲੇ ਨਾਲ ਜੁੜੇ ਹੋਏ ਨੇ ਵੀਡੀਓ ਦੇ, ਆ ਕਰ ਲਓ ਬਾਈ ਚੈੱਕ। ਇਹ ਆ ਜੀ ਆਲੂ ਬੁਖਾਰਾ ਜਿਹੜਾ ਬਾਹਰੋਂ ਮਿਲਦਾ, ਤਾਜ਼ਾ ਆਲੂ ਬੁਖਾਰਾ ਵੀਰੇ। ਇਹਨੂੰ ਤਾਜ਼ੇ ਨੂੰ ਹੀ ਸੁਕਾ ਕੇ ਪੈਕਟਾਂ ਦੇ ਵਿੱਚ ਬਾਈ ਬੰਦ ਕਰਿਆ ਜਾਂਦਾ। ਜਿਹੜਾ ਤੁਸੀਂ ਸੁਕਾਇਆ ਹੋਇਆ ਆਲੂ ਬੁਖਾਰਾ ਮੰਗਾਉਣੇ ਹੋ ਨਾ ਬਾਹਰੋਂ, ਇਹ ਤੋਂ ਹੀ ਬਣਦਾ ਉਹ, ਆਹ ਚੀਜ਼ ਤੋਂ ਹੀ ਤਿਆਰ ਕਰਿਆ ਜਾਂਦਾ। ਆ ਕੁਆਲਿਟੀ ਚੈੱਕ ਕਰੋ ਵੀਰੇ। ਅੱਜ ਵਾਲੀ ਜਿਹੜੀ ਆਪਣੀ ਵੀਡੀਓ ਬਣਾਉਣ ਦਾ ਮਕਸਦ ਆ, ਅੱਜ ਵਾਲੀ ਵੀਡੀਓ ਸਿਰਫ ਤੇ ਸਿਰਫ ਆਪਾਂ ਤੁਹਾਨੂੰ ਕੁਆਲਿਟੀ ਚੈੱਕ ਕਰਾਉਣੀ ਆ। ਜਿੰਨੇ ਵੀ ਆਪਣੇ ਕਬੂਤਰਬਾਜ਼ ਵੀਰ ਨਾਲ ਜੁੜੇ ਹੋਏ ਨੇ ਬਾਈ ਚੈਨਲ ਦੇ, ਵੀਡੀਓ ਦੇਖ ਰਹੇ ਨੇ ਮੇਰੇ ਭਰਾ, ਕਰ ਲਓ ਵੀਰੇ ਚੈੱਕ। ਆਹ ਨੇ ਬਾਹਰਲੇ ਤਾਜ਼ੇ ਆਲੂ ਬੁਖਾਰੇ। ਜੇ ਕਿਸੇ ਵੀ ਭਰਾ ਨੇ ਲੈਣੇ ਹੋਣ ਤਾਂ ਵੀਰੇ ਆਹ ਚੀਜ਼ ਹੁੰਦੀ ਆ ਮਾਰਕੀਟ ਦੇ ਵਿੱਚ ਲੱਗੀ ਵੀ, ਤਾਜ਼ਾ ਤੇ ਹਰਾ ਆਲੂ ਬੁਖਾਰਾ। ਆ ਕਰ ਲਓ ਵੀਰੇ ਕੁਆਲਿਟੀ ਚੈੱਕ। ਮਾੜੇ ਸੇਬ ਜਿੱਡਾ ਆਲੂ ਬੁਖਾਰਾ ਬਾਈ, ਜਿੱਡਾ ਸਿਓ ਹੁੰਦਾ ਨਾ ਮਾੜਾ ਸੇਬ, ਮਾੜੇ ਸੇਬ ਜਿੱਡਾ ਆਲੂ ਬੁਖਾਰਾ। ਆ ਕੁਆਲਿਟੀ ਚੈੱਕ ਕਰ ਲਓ, ਜਿੰਨੇ ਵੀ ਭਰਾ ਨਾਲ ਜੁੜੇ ਹੋਏ ਨੇ, ਕਰ ਲਓ ਵੀਰੇ ਕੁਆਲਿਟੀ ਚੈੱਕ। ਆਹ ਦੇਖ ਲਓ, ਆਪਾਂ ਤੁਹਾਨੂੰ ਜ਼ੂਮ ਕਰਕੇ ਵੀਰੇ ਦਿਖਾਤਾ। ਆਹ ਤੀ ਵੀਰੇ ਆਲੂ ਬੁਖਾਰਾ ਜਿਹੜਾ ਬਾਹਰ ਇੱਥੇ ਮੌਜੂਦ ਹੈ, ਹਰੇ ਰੰਗ ਦਾ ਤੇ ਬਿਲਕੁਲ ਤਾਜ਼ਾ ਹਰਾ। ਆ ਇਹਨੂੰ ਸੁਕਾ ਕੇ ਹੀ ਵੀਰੇ ਪੈਕਟਾਂ ਦੇ ਵਿੱਚ ਬੰਦ ਕਰਿਆ ਜਾਂਦਾ। ਆਹ ਆਲੂ ਬੁਖਾਰੇ ਨੇ ਬਾਈ, ਬਾਹਰਲੇ ਆਲੂ ਬੁਖਾਰੇ। ਆਹ ਦੇਖ ਲਓ, ਕੁਆਲਿਟੀ ਚੈੱਕ ਕਰ ਲਓ। ਮਾੜੇ ਸਿਓ ਜਿੱਡਾ ਆਲੂ ਬੁਖਾਰਾ ਬਾਈ, ਜਿੱਡਾ ਮਾੜਾ ਸਿਓ ਹੁੰਦਾ ਨਾ, ਸਿਓ ਜਿੱਡਾ ਆਲੂ ਬੁਖਾਰਾ। ਆਹ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਬਿਲਕੁਲ ਵੀਰੇ ਤਾਜ਼ਾ। ਇਹ 2 ਜਾਂ 3 ਦਿਨ ਪਹਿਲਾਂ ਦਰਖਤ ਦੇ ਉੱਤੋਂ ਤੋੜ ਕੇ ਮਾਰਕੀਟ ਦੇ ਵਿੱਚ ਆਇਆ। ਇਹ ਬਿਲਕੁਲ ਇਹ ਵੀਰੇ ਤਾਜ਼ਾ ਆ। ਡੰਡੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਹਰੀ ਡੰਡੀ ਹੈ ਇਹਦੀ। ਆ ਵੀਡੀਓ ਦੇ ਵਿੱਚ ਦੇਖ ਲਓ, ਬਿਲਕੁਲ ਇਹ ਹਰਾ ਤੇ ਤਾਜ਼ਾ ਆਲੂ ਬੁਖਾਰਾ ਵੀਰੇ। ਇਹ ਜਿੱਦਾਂ ਜਿੱਦਾਂ ਟਾਈਮ ਲੰਘੀ ਗਿਆ, ਉਨਾ ਇਹਨੇ ਬਣੀ ਜਾਣਾ ਤੇ ਰੰਗ ਵੀਰੇ ਫੜੀ ਜਾਣਾ। ਇਹਦਾ ਰੰਗ ਵੀ ਉੱਦਾਂ ਉੱਦਾਂ ਕਾਲਾ ਹੋਣ ਲੱਗ ਜਾਣਾ। ਪਰ ਇਹ ਆ ਜਿਹੜਾ ਆਲੂ ਬੁਖਾਰਾ, ਇਹ ਵੀਰੇ ਲਾਲ ਆਲੂ ਬੁਖਾਰਾ।
ਇਹ ਜਿਹੜਾ ਅੱਜ ਆਪਾਂ ਸਕਰੀਨ ਦੇ ਉੱਤੇ ਚਲਾਇਆ ਹੋਇਆ, ਇਹ ਵੀਰੇ ਲਾਲ ਲਾਲ ਰੰਗ ਦੇ ਆਲੂ ਬੁਖਾਰੇ ਨੇ। ਇਹਨਾਂ ਨੂੰ ਕਹਿ ਦਿੰਦੇ ਨੇ ਪਰੂਨੀਏ ਰੋਸੇ। ਆਹ ਦੇਖ ਲਓ ਮੇਰੇ ਭਰਾ, ਕੁਆਲਿਟੀ ਚੈੱਕ ਕਰੋ। ਜਿਹੜੀ ਚੀਜ਼ ਦਿਖਾਉਣ ਲਈ ਆਪਾਂ ਤੁਹਾਨੂੰ ਵੀਰੇ ਵੀਡੀਓ ਬਣਾਈ ਆ ਤੇ ਵੀਡੀਓ ਪਾ ਰਹੇ ਆ। ਆਹ ਦੇਖੋ ਮੇਰੇ ਭਰਾ, ਜਿੰਨੇ ਵੀ ਤੁਸੀਂ ਨਾਲ ਜੁੜੇ ਹੋਏ ਨੇ ਆਪਣੇ ਕਬੂਤਰਬਾਜ਼ ਵੀਰ, ਕੁਆਲਿਟੀ ਚੈੱਕ ਕਰ ਲਓ ਵੀਰੇ। ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜਾ ਤਾਜ਼ਾ ਆਲੂ ਬੁਖਾਰਾ ਮਿਲਦਾ ਆ, ਮੈਂ ਤੁਹਾਨੂੰ ਵੀਰੇ ਦੁਬਾਰਾ ਤੋਂ ਜ਼ੂਮ ਕਰਕੇ ਵੀ ਦਿਖਾ ਦਿੰਦਾ। ਮਾੜੇ ਸਿਓ ਜਿੱਡਾ ਆਲੂ ਬੁਖਾਰਾ ਵੀਰੇ, ਜਿੱਡਾ ਮਾੜਾ ਸਿਓ ਹੁੰਦਾ। ਕੁਆਲਿਟੀ ਕਰ ਲਓ ਚੈੱਕ। ਆਪਣੇ ਜਿਹੜੇ ਇੰਡੀਆ ਵਾਲੇ ਤਾਜ਼ੇ ਆਲੂ ਬੁਖਾਰੇ ਨੇ, ਉਹਨਾਂ ਦੀ ਕੁਆਲਿਟੀ ਵੀ ਚੈੱਕ ਕਰ ਲਓ। ਆ ਜਿਹੜੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀਰੇ ਤਾਜ਼ੇ ਆਲੂ ਬੁਖਾਰੇ ਨੇ, ਇਹਨਾਂ ਦੀ ਵੀ ਵੀਰੇ ਕੁਆਲਿਟੀ ਚੈੱਕ ਕਰ ਲਓ। ਜ਼ਮੀਨ ਆਸਮਾਨ ਦਾ ਫਰਕ ਆ। ਕਰ ਲਓ ਕੁਆਲਿਟੀ ਚੈੱਕ। ਉੱਦਾਂ ਹੀ ਨਹੀਂ ਦੁਨੀਆ ਦੀਵਾਨੀ ਬਾਹਰਲੇ ਪ੍ਰੋਡਕਟਾਂ ਦੀ। ਜਿਹੜੀਆਂ ਬਾਹਰਲਾ ਸਮਾਨ ਹੈ ਨਾ, ਬਾਹਰਲੀਆਂ ਕੰਟਰੀਆਂ ਦੇ ਬਾਹਰਲੇ ਪ੍ਰੋਡਕਟ, ਬਾਹਰਲੇ ਫਲ ਫਰੂਟ, ਬਾਹਰਲਾ ਖਾਣ ਪੀਣ, ਉੱਦਾਂ ਹੀ ਬਾਈ ਦੁਨੀਆ ਦੀਵਾਨੀ ਨਹੀਂ ਬਾਹਰਲੀਆਂ ਚੀਜ਼ਾਂ ਦੀ, ਬਾਹਰਲੇ ਪ੍ਰੋਡਕਟਾਂ ਦੀ। ਆ ਕੁਆਲਿਟੀ ਚੈੱਕ ਕਰ ਲਓ, ਤੁਹਾਨੂੰ ਆਲੂ ਬੁਖਾਰਾ ਹੀ ਦੱਸ ਰਿਹਾ ਜਿਹੜਾ ਆਹ ਬਾਹਰਲੀਆਂ ਕੰਟਰੀਆਂ ਦੇ ਵਿੱਚ ਮੌਜੂਦ ਹੈ ਤਾਜ਼ਾ। ਮਾੜੇ ਸੇਬ ਜਿੱਡਾ ਆਲੂ ਬੁਖਾਰਾ ਵੀਰੇ, ਜਿੱਡਾ ਮਾੜਾ ਸਿਓ ਹੁੰਦਾ। ਜਿੰਨੇ ਵੀ ਆਪਣੇ ਕਬੂਤਰਬਾਜ਼ ਭਰਾ ਵੀਰੇ ਨਾਲ ਜੁੜੇ ਹੋਏ ਨੇ, ਨਵੇਂ ਮੁੰਡੇ ਇੰਡੀਆ ਤੋਂ, ਜਿੰਨੇ ਵੀ ਆਪਣੇ ਕਬੂਤਰਬਾਜ਼ ਭਰਾ ਕਬੂਤਰਬਾਜ਼ੀ ਦਾ ਸ਼ੌਂਕ ਕਰਦੇ ਨੇ, ਆਹ ਕਰ ਲਓ ਬਾਈ, ਅੱਜ ਸਾਰੇ ਚੈੱਕ ਕਰ ਲਓ। ਬਾਹਰਲੀਆਂ ਕੰਟਰੀਆਂ ਦੇ ਵਿੱਚ ਜਿਹੜਾ ਤੁਸੀਂ ਆਲੂ ਬੁਖਾਰਾ ਮੰਗਾਉਂਦੇ ਹੋ ਨਾ ਇੰਡੀਆ ਬਾਹਰੋਂ, ਆਹ ਹਰੇ ਤੋਂ ਹੀ ਸੁਕਾਇਆ ਕੇ ਪੈਕਟਾਂ ਦੇ ਵਿੱਚ ਵੀਰੇ ਪੈਕ ਕਰਿਆ ਜਾਂਦਾ। ਆਹ ਜਿਹੜਾ ਹਰਾ ਆਲੂ ਬੁਖਾਰਾ ਤਾਜ਼ਾ, ਇਹਨੂੰ ਇਹ ਸੁਕਾ ਕੇ ਪੈਕਟਾਂ ਦੇ ਵਿੱਚ ਪਾਇਆ ਜਾਂਦਾ। ਅੱਜ ਆਪਾਂ ਤੁਹਾਨੂੰ ਤਾਜ਼ੇ ਆਲੂ ਬੁਖਾਰਿਆਂ ਦੀ ਵੀਡੀਓ ਬਣਾ ਕੇ ਵੀ ਦਿਖਾਤੀ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀਰੇ ਗਰੁੱਪਾਂ 'ਚ, ਤਾਂ ਕਿ ਸਾਰੇ ਭਰਾ ਜਿਹੜੇ ਨਵੇਂ ਮੁੰਡੇ ਇੰਡੀਆ ਵਾਲੇ ਨੇ ਵੀਡੀਓ ਦੇਖ ਰਹੇ ਨੇ, ਸਾਰਿਆਂ ਨੂੰ ਬਾਈ ਇਹ ਜਿਹੜੇ ਬਾਹਰਲੇ ਤਾਜ਼ੇ ਆਲੂ ਬੁਖਾਰੇ ਨੇ ਹਨਾ, ਇਹਨਾਂ ਬਾਰੇ ਵੀਰੇ ਪਤਾ ਲੱਗ ਸਕੇ। ਜੇ ਕਿਸੇ ਵੀਰ ਨੇ ਲੈਣੇ ਹੋਣ ਤਾਂ ਮਾਰਕੀਟ ਦੇ ਵਿੱਚ ਜਾ ਕੇ ਲੈ ਵੀ ਸਕਦਾ ਵੀਰੇ, ਬਾਹਰਲੀਆਂ ਮਾਰਕੀਟਾਂ ਦੇ ਵਿੱਚ ਲੱਗੇ ਹੁੰਦੇ ਨੇ ਇਹ। ਇਹਨਾਂ ਨੂੰ ਕਹਿੰਦੇ ਹੁੰਦੇ ਨੇ ਪਰੂਨੀਏ ਰੋਸੇ। ਇਹ ਵੀਰੇ ਪਰੂਨੀਏ ਰੋਸੇ ਨੇ, ਇਹ ਲਾਲ ਰੰਗ ਦਾ ਆਲੂ ਬੁਖਾਰਾ ਇਹ। ਹੁਣ ਆਪਾਂ ਅਗਲੀ ਵੀਡੀਓ ਤੁਹਾਨੂੰ ਕਾਲੇ ਆਲੂ ਬੁਖਾਰੇ ਉਹਨਾਂ ਦੀ ਵੀ ਦਿਖਾਵਾਂਗੇ ਬਣਾ ਕੇ। ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਕਾਲਾ ਆਲੂ ਬੁਖਾਰਾ ਬਾਹਰਲਾ, ਉਹ ਵੀ ਦਿਖਾਵਾਂਗੇ। ਪਰ ਜਿਹੜਾ ਆ ਅੱਜ ਵਾਲਾ ਆਲੂ ਬੁਖਾਰਾ, ਇਹ ਵੀਰੇ ਰੋਸਾ, ਲਾਲ ਰੰਗ ਦਾ ਆਲੂ ਬੁਖਾਰਾ, ਇਹਨੂੰ ਕਹਿੰਦੇ ਨੇ ਪਰੂਨੀਏ ਰੋਸੇ।
ਚੈੱਕ ਕਰ ਲਓ ਬਾਈ, ਜਿੰਨੇ ਵੀ ਵੀਰ ਨਾਲ ਜੁੜੇ ਹੋਏ ਨੇ, ਕੁਆਲਿਟੀ ਕਰੋ ਵੀਰੇ ਚੈੱਕ।